ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਸਵਾਈਆਂ, ਤਾਜ਼ੀਆਂ ਸੂਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਦੋਵੇਂ ਤਾਜ਼ੀਆਂ ਵਾ ਤੇ ਦੋਵਾਂ ਮਗਰ ਹੀ ਚੰਗੇ ਟੀਕੇ ਦੀਆਂ ਵੱਛੀਆਂ ਵਾ ਜਿਹੜੀਆਂ। ਨਾੜੂ ਦੋਵਾਂ ਦੇ ਨਾਲ ਹੀ ਆ ਜਿਹੜੇ, ਆਹ ਦੇਖ ਸਕਦੇ, ਇਹਦਾ ਵੀ ਨਾੜੂ ਨਾਲ ਹੀ ਆ ਤੇ ਇਹਦਾ ਵੀ ਨਾੜੂ ਨਾਲ ਹੀ ਆ ਜਿਹੜਾ, ਤਾਜ਼ੇ ਨਾੜੂ ਬਿਲਕੁਲ ਹੱਲੇ। ਤੇ ਦੋਵੇਂ ਵੱਛੀਆਂ ਵਾ, ਇੱਕ ਆਹ ਗਾਂ ਦੀ ਵੱਛੀ, ਇੱਕ ਉਹ ਗਾਂ ਦੀ ਵੱਛੀ ਆ। ਤੇ ਹਰਪਾਲ ਵੀਰ ਕੋਲ ਆਪਾਂ ਆਏ ਆ, ਗੱਲਬਾਤ ਹੁਣ ਕਰਦੇ ਆ। ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਆਪਣੀ ਚੁਆਈ ਕਰਕੇ ਪਾਸ ਕਰਕੇ ਖੜੋ, ਕਿਉਂਕਿ ਪੈਸੇ ਤੁਸੀਂ ਖਰਚਣੇ ਆ ਤੇ ਆਪਣੀ ਸਮਝਣਾ ਤੇ ਆਪਣੀ ਗਾਰੰਟੀ ਤੇ ਪਸ਼ੂ ਖੜਿਆ ਕਰੋ, ਸਾਰੀਆਂ ਚੀਜ਼ਾਂ ਵੇਖ ਚਾਖ ਕੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਵੀਰ ਜੀ।
ਵੇਖ ਆਏ ਜੇ ਮੇਲਾ ਫਿਰ?
ਹਾਂ, ਮੇਲਾ ਵੇਖ ਆਏ, ਦਰਸ਼ਨ ਕਰ ਆਏ ਮਹਾਰਾਜ ਦੇ ਵੀਰ ਜੀ।
ਚੰਗੀ ਰੌਣਕ ਲੱਗੀ ਸੀ ਨਾ ਫਿਰ?
ਬੜੀ ਰੌਣਕ ਹੈ ਵੀਰ ਜੀ, ਅਜੇ ਤੱਕ ਰੌਣਕ ਬੜੀ ਲੱਗੀ ਆ ਤੇ।
ਹਾਂਜੀ ਹਾਂਜੀ, ਅਸੀਂ ਵੀ ਲੰਘੇ ਉਧਰੋਂ ਦੀ, ਬੜੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਸੀ।
ਹਾਂਜੀ ਹਾਂਜੀ। ਅੱਛਾ ਅੱਛਾ। ਹਾਂਜੀ, ਬੜੀ ਬੜੀ ਕਿਰਪਾ ਮਹਾਰਾਜ ਦੀ ਸੱਚੇ ਪਾਤਸ਼ਾਹ ਦੀ।
ਠੀਕ ਹੈ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
9914494905 ਜੀ।
ਠੀਕ ਹੈ, ਤੇ ਅੱਜ ਦੋ ਤੇ ਦੋਵੇਂ ਸੂਈਆਂ ਤੇ ਦੋਵਾਂ ਮਗਰ ਹੀ ਵੱਛੀਆਂ।
ਹਾਂਜੀ ਹਾਂਜੀ। ਹਾਂ, ਦੋਵਾਂ ਮਗਰ ਵੱਛੀਆਂ ਰੁਪਈਏ, ਵੱਛੀਆਂ ਵੇਖੋ ਇੱਕੋ ਡਿਜ਼ਾਈਨ ਦੀ, ਇੱਕੋ ਟੀਕੇ ਦੀ ਨਸਲਾਂ ਦੇ, ਚੰਗੇ ਟੀਕੇ ਦੀਆਂ ਰੁਪਈਏ ਜੀ।
ਵੱਛੀਆਂ ਵੀ ਦੋਵੇਂ ਜਿਹੜੀਆਂ ਇੱਕੋ ਜਿਹੀਆਂ ਤੇ ਚੰਗੇ ਟੀਕੇ ਦੀਆਂ ਦੋਵੇਂ ਵੱਛੀਆਂ। ਤੇ ਸ਼ੁਰੂਆਤ ਫਿਰ ਪਹਿਲਾਂ ਆ ਜਿਹੜੀ ਪਹਿਲੇ ਨੰਬਰ ਤੇ ਵੈੜ ਹੈ, ਇਹ ਤੋਂ ਕਰ।
ਇਹ ਖੀਰੀ ਤੋਂ ਕਰ ਲਓ ਰੁਪਈਏ ਜੀ।
ਸੂਆ ਕਿੰਨਵਾਂ ਜੀ ਇਹਦਾ?
ਪਹਿਲਾ ਸੂਆ ਰੁਪਈਏ ਜੀ, ਪਹਿਲਾ ਸੂਆ, ਮੂੰਹ ਖੀਰੀ ਹੈ ਜੀ।
ਅੱਛਾ, ਸੂਆ ਪਹਿਲਾ ਆ। ਚੈੱਕ ਕੀਤੇ ਦੰਦ?
ਚੈੱਕ ਕਰ ਵੀ ਆਪਾਂ ਕਰਾ ਦੇਣੇ, ਚੈੱਕ ਕਰਕੇ ਲੈਂਦੀ ਆ।
ਠੀਕ ਆ, ਤੇ ਇਹਦੇ ਮਗਰ ਆਹ ਵੱਛੀ ਆ ਹਨਾ?
ਹਾਂਜੀ ਹਾਂਜੀ। ਆਹ ਵੱਛੀ ਰੁਪਈਏ ਦੇ ਮਗਰ ਆਹ ਚੰਗੇ ਰਿਕਾਰਡ ਵਾਲੀ ਹੈ ਰੁਪਈਏ ਜੀ।
ਆ ਮਗਰ ਵੱਛੀ ਵੀ ਚੰਗੇ ਟੀਕੇ ਦੀ ਵੱਛੀ ਆ ਜਿਹੜੀ।
ਹਾਂਜੀ ਹਾਂਜੀ।
ਵੱਛੀਆਂ ਦੋਵੇਂ ਚੰਗੇ ਟੀਕੇ ਦੀਆਂ, ਦੋਵੇਂ ਵੱਛੀਆਂ ਸਾਂਭਣ ਵਾਲੀਆਂ ਵਾ ਜਿਹੜੀਆਂ, ਤੇ ਤਾਜ਼ੀਆਂ ਸੂਈਆਂ ਦੋਵੇਂ ਗਾਵਾਂ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਸੂਈ ਆ ਇਹ?
ਸੂਈ ਹੈ ਜੀ, ਪਰਸੋਂ ਦੀ ਸੂਈ ਹੈ ਜੀ।
ਠੀਕ ਆ,
ਆ ਟਾਈਮ ਇਹਦੇ ਥੱਲੇ ਵੱਛੀ ਥੱਲੇ 15 ਕਿਲੋ ਬੋਲਾ ਤਿਆਰ ਆ, 15 ਕਿਲੋ ਬੋਲਾ ਤਿਆਰ ਆ ਹਰਪ੍ਰੀਤ।
ਤਿਆਰ ਜਿਹੜਾ।
ਜਿਹਦੇ ਆਪਾਂ ਫਾਰਮ 'ਚ ਲਈ ਨਾ, ਇਹਦੀ ਮਾਂ ਦਾ ਰਿਕਾਰਡ 27 28 ਲੀਟਰ ਦਾ ਜੀ।
ਅੱਛਾ,
ਠੀਕ ਆ, ਹੁਣ ਮੰਨ ਲਓ ਵੀ ਮੰਨ ਲਓ ਤਿੰਨਾਂ ਦਿਨਾਂ ਦੀ ਸੂਈ, ਦੋਵਾਂ ਦਿਨਾਂ ਦੀ, ਇਹਦੇ 15 ਕਿਲੋ ਬੋਲਾ ਥੱਲੇ ਵੀ ਤਿਆਰ ਆ।
ਠੀਕ ਆ, ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ ਹਾਂਜੀ। ਦੁੱਧ 20 ਬਾਹਰ ਜਾਊਗੀ ਹਰਪ੍ਰੀਤ ਜੀ ਇਹ।
ਠੀਕ ਆ, ਤੋਰੀਏ ਨਾਲੇ ਦੰਦ ਵੀ ਚੈੱਕ ਕਰਾ ਦਈਏ ਤੇ ਆਪਾਂ ਥਣ ਇਹਦੇ ਇੱਕ ਵਾਰੀ ਤੁਹਾਨੂੰ ਲਾਗੇ ਤੇ ਦਿਖਾ ਦਈਏ।
ਹਾਂਜੀ ਹਾਂਜੀ।
ਥਣ ਪ੍ਰੋਪਰ ਇਹਦਾ ਹੱਥ 'ਚ ਆਉਣ ਵਾਲਾ ਥਣ ਆ।
ਹੈ ਆ ਵੀ ਠੰਡੀ, ਜਿੱਦਾਂ ਮਰਜ਼ੀ ਚੋਈ ਜਾਓ ਇਹਨੂੰ, ਠਾਈ ਠੰਡੀ।
ਆਹ ਦੇਖ ਸਕਦੇ, ਬਿਲਕੁਲ ਫਿਕਸ ਹਵਾਨਾ ਵਾ, ਬਿਲਕੁਲ ਫਿਕਸ ਹਵਾਨੇ ਦੀ ਹੈ ਜਿਹੜੀ। ਚਿਹਰਾ ਬੜਾ ਪਿਆਰਾ ਜਿਹਾ, ਛੋਟਾ ਜਿਹਾ ਫੇਸ ਆ ਜਿਹੜਾ ਇਹਦਾ।
ਅੱਛਾ, ਬੁੱਝੂ ਬੁਨੇ ਪਾਇਆ ਵੀ ਝੱਬੂ ਨਾਲ ਕਰਦੀ ਏ।
ਆਈ ਪਿੱਛੋਂ ਚੰਗੀ ਜਗ੍ਹਾ ਤੋਂ ਆ ਕਿਤੇ। ਆਹ ਦੇਖ ਸਕਦੇ, ਬਿਲਕੁਲ ਛੋਟੇ ਛੋਟੇ ਕੰਨ ਆ ਤੇ ਛੋਟਾ ਜਿਹਾ ਫੇਸ ਆ, ਕਾਲੇ ਰੰਗ ਦੀ ਵੈੜ ਆ। ਬਾਕੀ ਅਜੇ ਸਵੇਰੋ ਸਵੇਰ ਦਾ ਟਾਈਮ ਹੈ, ਉਹਦੇ ਕਰਕੇ ਅਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ। ਅਜੇ ਭਲਾਂ ਵੀ ਹਵਾਨੇ ਤੇ ਹੈਗੀਆਂ ਵਾ ਜਿਹੜੀਆਂ, ਅਜੇ ਭਲਾਂ ਪੂਰੀਆਂ ਨਹੀਂ ਲੱਥੀਆਂ, ਉਨੀ ਇੱਕੀ ਭਲਾਂ ਹੈਗੀਆਂ। ਜਦੋਂ ਭਲਾਂ ਪੂਰੀਆਂ ਲੱਥ ਗਈਆਂ ਤੇ ਥਣਾਂ ਦਾ ਸਾਈਜ਼ ਜਿਹੜਾ ਹੋਰ ਵਧੀਆ ਹੋ ਜਾਣਾ ਵਾ ਜਿਹੜਾ। ਹੁਣ ਵੀ ਥਣ ਪ੍ਰੋਪਰ ਹੱਥ ਚ ਆਉਣ ਵਾਲਾ ਆਪਾਂ ਦੇਖ ਸਕਦੇ ਹਾਂ।
ਬਾਕੀ ਇਹ ਆ ਵੀ ਜਿੰਨੇ ਘਰੇ ਚੋਣੀ ਆ, ਉਹਦੇ ਵਾਸਤੇ ਚੰਗੀ, ਕਿਉਂਕਿ ਮਗਰ ਵੱਛੀ ਵੀ ਚੰਗੀ ਆ ਤੇ ਆਪ ਵੀ ਅਜੇ ਨਵੀਂ ਵੈੜ ਹੀ ਆ ਜਿਹੜੀ।
ਹਾਂਜੀ ਹਾਂਜੀ, ਮਗਰ ਵੱਛੀ ਚੰਗੀ ਹੈ ਵੀ, ਨਵੀਂ ਵੈੜ ਵੀ ਪੰਜ ਛੇ ਸੂਏ ਚ ਬੰਦਾ ਚੋ ਕੇ ਤੇ ਮੁੜ ਕੇ ਫੇਰ ਅਗਮੋਂ ਵੜ ਸਕਦਾ।
ਹਾਂਜੀ, ਤੇ ਇਹਦਾ ਫਿਰ ਮੁੱਲ?
ਹਾਂਜੀ, ਮੁੱਲ ਜੀ ਹਰਪ੍ਰੀਤ ਜੀ, ਉਹ ਫਾਰਮ ਵਾਲਿਆਂ ਸਾਡੇ ਕੋਲ 90,000 ਕੀਤਾ ਸੀ, ਆਪਾਂ 80,000 ਕਰ ਲਈਏ।
ਅੱਛਾ, ਕਰ ਦਈਏ ਮਾਣ ਤਾਨ,
ਦੱਸ ਦਿਓ ਹਰਪ੍ਰੀਤ, ਤੁਸੀਂ ਦੱਸ ਦਿਓ।
ਵੇਖ ਲਓ ਤੁਹਾਡੀ ਮਰਜ਼ੀ ਹੈ, ਜਿੰਨਾ ਮਰਜ਼ੀ ਭਾਵੇਂ ਲੱਖ ਕਰੀ ਜਾਓ।
ਆਪਾਂ ਹਰਪ੍ਰੀਤ ਜਿਹੜੀ ਹਰਪ੍ਰੀਤ ਦੇ ਹੀ ਦੇਣੀ ਨਾ, ਪੂਰੇ 60,000 ਚ ਪਹੁੰਚ ਕਰਾਂਗੇ।
ਅੱਛਾ, 60,000 ਚ ਪਹੁੰਚ ਕਰ ਦਿਓ।
60,000 ਚ ਹਰਪ੍ਰੀਤ ਪਹੁੰਚ ਕਰ ਦਾਂਗੇ।
ਠੀਕ ਹੈ, ਬਾਕੀ ਕੋ ਫੋਨ ਲਾਵੇ ਇੱਕ ਵਾਰੀ, ਹਨਾ।
ਹਾਂ, ਫੋਨ ਲਾ ਕੇ ਕੋਈ ਨੀ, ਮਾਨ ਤਾਨ ਥੋੜਾ ਬਹੁਤਾ ਹੋ ਜਾਊਗਾ।
ਠੀਕ ਹੈ, ਤੇ ਹੁਣ ਇੱਕ ਆ ਵੀ ਸੂਈ ਸਵਾਈ ਆ, ਇਹਦਾ ਸੂਆ ਕਿੰਨਵਾਂ ਜੇ?
ਹਾਂਜੀ, ਇਹ ਵੀ ਹਰਪ੍ਰੀਤ ਸੂਈ ਇਹਦਾ ਵੀ ਦੂਜਾ ਸੂਆ ਇਹ।
ਠੀਕ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਹਰਪ੍ਰੀਤ ਸੂਈ ਨੂੰ।
ਤੇ ਇਹਦੇ ਕੋਲ ਕਿੰਨਾ ਚ ਬੋਲਾ
ਇਹਦੇ ਥੱਲੇ ਵੀ 14-15 ਕਿਲੋ ਬੋਲੀ ਤਿਆਰ ਹੈ ਜੀ, ਬੋਲੀ ਬਣ ਰਹੀ ਹੈ ਹਰਪ੍ਰੀਤ ਇਹਦੀ ਵੀ।
ਤਿਆਰ ਆ? ਤੇ ਇਹ ਕਿੰਨਾ ਦੁੱਧ ਕਰੀ ਜਾਊਗੀ?
ਦੁੱਧ ਵੀ 20 ਬਾਹਰ ਜਾਊਗੀ।
ਠੀਕ ਹੈ ਜੀ, ਚਲੋ ਤੋਰ ਦਿਓ ਫਿਰ ਇਹਨੂੰ।
ਹਾਂਜੀ,
ਥਣ ਜਿਹੜਾ ਇਹਦੇ ਕੋਲ ਵੀ ਬੜੇ ਕਮਾਲ ਦਾ ਜਿਹੜਾ ਲੱਗਾ ਵਾ, ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ ਹੈ ਤੇ ਵੱਛੀ ਇਹਦੇ ਮਗਰ ਵੀ ਚੰਗੀ ਆ। ਜਿਹੜੇ ਵੀ ਸ਼ੌਕੀਨ ਆ ਵੱਛੀਆਂ ਤਿਆਰ ਕਰਨ ਦੇ, ਅੱਜ ਉਹਨਾਂ ਵੀਰਾਂ ਵਾਸਤੇ ਚੰਗਾ ਵਾ ਜਿਹੜਾ। ਕੁਛ ਕੁਛ ਭਲਾ ਇਹਦੇ ਵਿੱਚ ਹੈਗੀਆਂ ਹਵਾਨੇ ਤੇ। ਚਲੋ ਤਾਜ਼ੀਆਂ ਸੂੰਦੀਆਂ ਗਾਵਾਂ ਅਕਸਰ ਭਲਾ ਪੈ ਜਾਂਦੀਆਂ ਵਾ। ਆਹ ਦੇਖ ਸਕਦੇ।
ਹੈਗੀ ਹਰਪ੍ਰੀਤ ਵੀ ਠੰਡੀ ਤੇਰੀ।
ਠੀਕ ਹੈ ਜੀ, ਤੇ ਥਣ ਥੁਣ ਓਕੇ ਸਾਰੀਆਂ ਦੇ?
ਹਾਂ, ਸਭ ਹਰਪ੍ਰੀਤ ਥਾਂ ਓਕੇ ਆ।
ਤੇ ਮੁੱਲ ਫਿਰ?
ਮੁੱਲ ਹਰਪ੍ਰੀਤ ਇਹਦਾ ਮੰਗਣ ਆਪਾਂ 65 66 ਜੋ ਮਰਜ਼ੀ ਮੰਗੀ ਜਾਈਏ, ਇਹ 58,000 ਦੇ ਰੁਪਏ ਦੇ ਦਾਂਗੇ।
ਹਾਂਜੀ, ਪਹੁੰਚ ਵਿੱਚ ਹੀ।
ਹਾਂ, ਪਹੁੰਚ ਵਿੱਚ ਹੈ ਹਰਪ੍ਰੀਤ ਜੀ।
ਤੇ ਬਾਕੀ ਜੇ ਕੋਈ ਫੋਨ ਲਾਵੇ ਤੇ ਜੋੜਾ ਕੋਈ ਲਵੇ ਤੇ ਮਾਨਤਾਨ ਹੋਰ ਹੋਏ।
ਫੇਰ ਕੋਈ ਨੀ, ਹਾਂ, ਖੁੱਲਾ ਮਾਨਤਾਨ ਰੁਪਈਏ ਹੋ ਜਾਊਗਾ ਫਿਰ।
ਠੀਕ ਹੈ ਜੀ, ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ।
ਹਾਂਜੀ ਹਾਂਜੀ।
ਇਹ ਤਾਜ਼ੀਆਂ ਸੂਈਆਂ, ਬਹੁਤੇ ਦਿਨਾਂ ਦੀਆਂ ਵੀ ਨਹੀਂ ਸੂਈਆਂ। ਤੇ ਬਾਕੀ ਇੱਥੇ ਆ ਕੇ ਆਪਣੀਆਂ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ।